ਅੱਜ ਸਵੇਰੇ ਸ਼ਰਾਰਤੀ ਅਨਸਰ ਕੋਈ ਜਾਂ ਪੱਤਰਕਾਰ ਆਏ ਸੀ, ਜੋ ਕਣਕ ਨੂੰ ਖਰਾਬ ਦੱਸ ਰਹੇ ਸੀ, ਪਰ ਤੁਸੀਂ ਆਹ ਦੇਖੋ, ਗੱਟਿਆਂ ਦੇ ਵਿੱਚ ਇੱਕ ਸੋਨੇ ਵਰਗੀ ਕਣਕ, ਸਾਫ਼ ਸੁਥਰੀ ਕਣਕ ਪਈ ਹੈ। ਕੋਈ ਵੀ ਟੁਕੜਾ ਕੁਝ ਵੀ ਨਹੀਂ ਹੈਗਾ। ਸਿਰਫ ਬਾਰਦਾਨੇ ਦੀ ਥੋੜ੍ਹੀ ਬਹੁਤੀ ਮੀਂਹ ਕਰਕੇ ਰੰਗ ਵਗੈਰਾ ਖਰਾਬ ਹੋਇਆ ਹੈ, ਪਰ ਕਣਕ ਬਿਲਕੁਲ ਸਾਫ਼ ਪਈ ਹੈ। ਉਹ ਕੁਝ ਬਲੈਕਮੇਲ ਅਨਸਰ ਨੇ ਜੋ ਇਹ ਗਲਤ ਕੰਮ ਕਰਦੇ ਹਨ। ਤੁਸੀਂ ਇੱਧਰ ਵੀ ਕਿਤੇ ਵੀ ਜਾ ਕੇ ਧਿਆਨ ਦੇ ਸਕਦੇ ਹੋ, ਸਾਰਾ ਸਟਾਕ ਬਿਲਕੁਲ ਸਾਫ਼ ਪਿਆ ਹੈ। ਜਿਹੜੇ ਮਰਜ਼ੀ ਗੱਟੇ ਨੂੰ ਚੈੱਕ ਕੀਤਾ ਜਾ ਸਕਦਾ ਹੈ। ਇਸ ਵਾਰ ਮੰਡੀ 'ਚ ਮੀਂਹ ਪੈਣ ਕਾਰਨ ਬਾਰਦਾਨੇ ਦਾ ਥੋੜ੍ਹਾ ਜ਼ਰੂਰ ਰੰਗ ਖਰਾਬ ਹੋਇਆ, ਪਰ ਕਣਕ ਬਿਲਕੁਲ ਸਾਫ਼ ਹੈ। ਤੁਹਾਨੂੰ ਗੱਟਿਆਂ 'ਚ ਵੀ ਚੈੱਕ ਕਰਾ ਦਿੰਦੇ ਹਾਂ, ਜਿੱਥੇ ਕੋਈ ਗੱਟਾ ਖਰਾਬ ਦਿਖਦਾ ਹੈ, ਤੁਹਾਨੂੰ ਪਰਚੀ ਮਾਰ ਕੇ ਚੈੱਕ ਕਰਾ ਦਿੰਦੇ ਹਾਂ। ਆਹ ਦੇਖੋ ਜੀ, ਬਿਲਕੁਲ ਸਾਫ਼। ਜਿਹੜਾ ਵੀ ਚੈੱਕ ਕੀਤਾ ਜਾ ਸਕਦਾ ਮਾਰਕੀਟ।
ਜੀ।
ਪਰ ਦੇਖਣ 'ਚ ਥੋੜ੍ਹਾ ਰੰਗ ਖਰਾਬ ਹੈ ਬਾਰਦਾਨੇ ਦਾ, ਇਹ ਬਾਰਿਸ਼ਾਂ ਕਰਕੇ ਹੋਇਆ।